ਹੈ, ਉਹ ਕਣਕ ਨੂੰ ਪੀਲਾਪਣ ਦਿਖਾਉਣ ਲੱਗ ਜੂਗੀ।
ਹਾਂ।
ਬਸ ਪੂਰਾ ਝਲਦਾ ਹੋਵੇ ਤੇ ਆਪਾਂ ਉਦੋਂ ਕਰ ਦੇਣਗੇ, ਫਿਰ ਇਹ ਦੋਨੇ ਚੀਜ਼ਾਂ ਉਹਦੇ ਨਾਲ ਮਰ ਜਾਣਗੀਆਂ।
ਠੀਕ ਹੈ ਬਾਈ। ਹਾਂ। ਹਾਂ।
ਲੈ ਬਾਈ, ਜਿਹੜੇ ਪਹਿਲਾਂ ਆਪਣੇ ਅ, ਕਣਕ ਦੇ ਵਿੱਚ ਸੁੰਡ ਪੈ ਗਈ ਸੀ ਬਾਈ, ਠੀਕ ਹੈ ਉਹ?
ਹਾਂ, ਕਣਕ ਠੀਕ ਹੈ ਬਾਈ, ਹੁਣ ਸੋਲਾਂ ਆਨੇ ਹੋ ਗਈ ਕਣਕ।
ਅੱਛਾ, ਕਣਕ ਵਧੀਆ ਹੋ ਗਈ ਬਾਈ?
ਹਾਂ, ਵਧੀਆ ਹੋ ਗਈ ਕਣਕ।
ਬਾਈ ਦੇਖ ਸਕਦੇ ਹੋ ਤੁਸੀਂ, ਕਣਕ ਵਧੀਆ ਹੈ। ਹੁਣ ਬਾਈ ਫਿਰ ਕਾਹਦੀ ਜਾਣਕਾਰੀ ਲੈਣੀ ਹੈ ਅੱਜ?
ਬਾਈ ਜਾਣਕਾਰੀ ਲੈਣੀ ਹੈ, ਕੱਖ ਬਹੁਤ ਹੋ ਰਿਹਾ ਕਣਕ ਮੈਂ।
ਅੱਛਾ, ਗੁੱਲੀ ਡੰਡਾ ਵਗੈਰਾ।
ਗੁੱਲੀ ਡੰਡਾ, ਤਿੰਨ ਚਾਰ ਕੱਖ ਹੋ ਰਹੇ ਆ ਕਣਕ ਮੈਂ।
ਤੇ ਆ ਬਾਈ ਦੱਸੀ ਬਾਈ ਜਾਣਕਾਰੀ। ਬਾਈ ਨੇ ਉਸੇ ਨੂੰ ਹੀ ਬੁਲਾਇਆ ਜਿਹੜੇ ਨੇ ਪਹਿਲਾਂ ਸੁੰਡ ਵੇਲੇ ਬੁਲਾਇਆ ਸੀ।
ਲੈ ਬਾਈ, ਮੈਂ ਡਾਕਟਰ ਬੁਲਾਇਆ ਬਾਈ, ਦੇਖਾ ਬਣਾ ਕੀ ਕੁਝ ਦੱਸ ਰਿਹਾ।
ਬਾਈ ਸਤਿ ਸ੍ਰੀ ਅਕਾਲ, ਜੀਤ ਭਾਵੇ ਵਾਲੇ ਚੈਨਲ ਤੇ ਤੇ ਇੱਕ ਫਾਰਮਰ ਦੇ ਕੱਖ ਹੋ ਰਿਹਾ।
ਸਤਿ ਸ੍ਰੀ ਅਕਾਲ। ਹਾਂ
ਬਾਈ ਜੀ ਦਿਖਾਓ ਕੱਖ ਕਿਹੜੇ ਕਿਹੜੇ ਨੇ।
ਬਾਈ, ਇੱਕ ਤੋਂ ਪੰਜਾਹ ਕੱਖ ਹੋ ਰਿਹਾ ਮੇਰੀ ਕਣਕ ਮੈਂ, ਬਹੁਤ ਜ਼ਿਆਦੇ ਹੈ।
ਠੀਕ ਹੈ ਬਾਈ ਜੀ, ਇਹ ਇਹ ਗੁੱਲੀ ਡੰਡਾ ਹੈ ਬਾਈ।
ਹਾਂ,
ਅੱਛਾ।
ਠੀਕ ਹੈ, ਹੋਰ ਬਾਈ ਹੋਰ ਕੋਈ ਕੱਖ?
ਇੱਕ ਬਾਈ ਆ ਪਾਲਕ ਹੋ ਰਿਹਾ ਬਹੁਤ ਜ਼ਿਆਦੇ।
ਠੀਕ ਹੈ ਠੀਕ ਹੈ ਠੀਕ ਹੈ ਬਾਈ, ਇਹ ਪਾਲਕ ਵੀ। ਹੋਰ ਵੀ ਹੈ ਕੋਈ ਕੱਖ ਬਈ?
ਹਾਂ, ਇੱਕ ਹੋਰ ਕੱਖ ਹੋ ਰਿਹਾ ਬਾਈ ਮੇਰੀ ਕਣਕ ਮੈਂ।
ਇਹ ਆ ਆ ਪਿਆ ਬਾਈ, ਆ ਤੀ ਬਾਥੂ ਹੋ ਰਿਹਾ
ਇੱਕ ਆ ਇੱਕ ਆ ਬਾਥੂ ਹੋ ਰਿਹਾ ਬਾਈ ਬਹੁਤ ਜ਼ਿਆਦੇ।
ਅੱਛਾ ਬਾਈ।
ਹੈ ਬਾਈ ਜੀ। ਦੇਖੋ ਕਣਕ ਬਾਈ ਜੀ ਨੇ ਰਮਾਤੀ। ਜਦੋਂ ਬਾਈ ਜੀ ਇਹ ਬੱਤ ਆ ਗਈ, ਬੱਤ ਵਾਸਤੇ ਤੁਹਾਨੂੰ ਦਵਾਈ ਜਿਹੜੀ ਆਹ ਕੱਖ ਵਾਸਤੇ ਆਉਂਦੀ ਹੈ, ਇੱਕ ਟੌਪਿਕ ਦਵਾਈ, ਟੌਪਿਕ ਦੇ ਨਾਂ ਤੇ ਆਉਂਦੀ ਹੈ, ਕਲੀਨਾ ਫੋਰਟ ਪੰਦਰਾਂ ਪਰਸੈਂਟ ਤੇ ਟੌਪਿਕ ਦੇ ਨਾਮ ਤੇ ਜਾਣਿਆ ਜਾਂਦਾ ਹੈ।
ਹੂੰ। ਅੱਛਾ, ਟੌਪ। ਹਾਂ। ਹਾਂ। ਹਾਂ।
ਤੇ ਇਸ ਉੱਪਰ ਕਿਸੇ ਵੀ ਕੰਪਨੀ ਦੇ ਲੈ ਸਕਦੇ ਆ, ਵੀਜ਼ਾ ਦੇ ਨਾਮ ਤੇ ਵੀ ਬਹੁਤ ਮਸ਼ਹੂਰ ਹੈ।
ਹਾਂ। ਠੀਕ ਹੈ।
ਤੇ ਹੋਰ ਉਹ ਆ ਆ ਦਵਾਈ ਮਾਰੂਗੀ।
ਹਾਂ।
ਪਰ ਜਿਹੜਾ ਆਹ ਚੀਜ਼ ਹੈ ਤੇਰਾ, ਇਹ ਆਹ ਦੋ ਕੱਖ ਨੇ, ਚੌੜੇ ਪੱਤੇ ਵਾਲਾ ਪਾਲਕ ਤੇ ਆਹ ਬਾਥੂ।
ਹਾਂ। ਹਾਂ। ਹਾਂ।
ਇੱਕ ਟੂ ਫੋਰ ਡੀ ਆਉਂਦੀ ਹੈ ਅਠਵੰਜਾ ਪਰਸੈਂਟ, ਮੇਨ ਸਾਲਟ ਬੋਲਦੇ ਆ ਉਹਨੂੰ।
ਹਾਂ। ਅੱਛਾ। ਹਾਂ।
ਮਤਲਬ ਉਹ ਦੋਨੇ, ਮਤਲਬ ਇਹ ਦੋਨੇ ਚੀਜ਼ਾਂ ਰਲਾ ਲਿਓ। ਟੌਪ ਪਹਿਲਾਂ ਘੋਲ ਲਿਓ ਪਾਣੀ ਦੇ ਵਿੱਚ, ਬਾਅਦ ਦੇ ਵਿੱਚ ਆਹ ਦੀ ਡੋਜ਼ ਢੋਲੀ ਦੀ ਪਾਈ ਪਾਈ ਜਾਓ, ਸੱਤਰ ਅੱਸੀ ਗ੍ਰਾਮ ਢੋਲ ਜਾਂ ਢੋਲੀ ਦੀ ਟੈਂਕੀ ਜਿਹੜੀ ਸੋਲਾਂ ਲੀਟਰ ਹੁੰਦੀ ਹੈ ਉਹ ਪਾਈ ਜਾਇਓ ਤੇ ਦੋਨੇ ਮਿਲਾ ਕੇ ਕਰੀ ਜਾਇਓ।
ਹਾਂ। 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 ਹਾਂ।
ਬਰ ਬੱਤ ਆਉਂਦੀ ਤੇ ਕਰਨੀ ਹੈ, ਇਹ ਨਹੀਂ ਹੈਗਾ ਵੀ ਐਂ ਜਿਵੇਂ ਆਹ ਹੁਣ ਗਿੱਲਾ ਪਿਆ, ਬਾਹਨ ਆਪਾਂ ਗਿੱਲੇ ਤੇ ਨਹੀਂ ਕਰ ਸਕਦੇ।
ਹਾਂ। ਗਿੱਲੇ ਨਹੀਂ ਕਰ ਸਕਦੇ?
ਨਹੀਂ ਨਹੀਂ ਜੀ, ਜੇ ਗਿੱਲੇ ਤੇ ਹੋ ਗਈ ਜਿਹੜੀ ਟੂ ਫੋਰ ਡੀ ਅਠਵੰਜਾ ਪਰਸੈਂਟ ਮੇਨ ਸਾਲਟ ਦੇ ਨਾਂ ਤੇ ਆਉਂਦੀ ਹੈ, ਉਹ ਕਣਕ ਨੂੰ ਪੀਲਾਪਣ ਦਿਖਾਉਣ ਲੱਗ ਜੂਗੀ।
ਹਾਂ। ਹਾਂ।
ਬਸ ਪੂਰਾ ਝਲਦਾ ਹੋਵੇ ਤੇ ਆਪਾਂ ਉਦੋਂ ਕਰ ਦੇਣਗੇ, ਫਿਰ ਇਹ ਦੋਨੇ ਚੀਜ਼ਾਂ ਉਹਦੇ ਨਾਲ ਮਰ ਜਾਣਗੀਆਂ ਤੇ ਉਦੋਂ ਬਾਅਦ ਪਾਣੀ ਆਪਾਂ ਲਾ ਸਕਦੇ ਹਾਂ।
ਠੀਕ ਹੈ ਬਾਈ। ਹਾਂ। ਹਾਂ।
ਪਾਣੀ ਹਫ਼ਤੇ ਬਾਅਦ।
ਬੱਤ ਤਾਂ ਆਜੂ ਬਈ, ਅੱਗੇ ਮੌਸਮ ਖਰਾਬ ਆਊਗਾ, ਜਿਵੇਂ ਧੁੰਦ ਪਊਗੀ, ਫਿਰ ਉਹਦਾ ਕਿਵੇਂ ਕਰੀਏ ਬਾਈ?
ਹਾਂ, ਉਹ ਮਤਲਬ ਧੁੰਦ ਦੇਖ ਕੇ ਕਰਨੀ, ਜਿਵੇਂ ਅੱਜ ਮੌਸਮ ਸਾਫ਼ ਹੈ ਅੱਜ ਕਰ ਸਕਦੇ ਹਾਂ, ਪਰ ਇਹ ਧਰਤੀ ਬੱਤ ਜ਼ਰੂਰੀ ਹੈ। ਪਰ ਹੁਣ ਗਿੱਲੀ ਹੈ ਇਹ ਧਰਤੀ, ਜਦੋਂ ਪੰਜ ਚਾਰ ਦਿਨਾਂ ਵਿੱਚ ਅੱਠ ਗਈ ਉਦੋਂ ਬਾਅਦ ਕਰਨੀ ਹੈ। ਜੇ ਧੁੰਦ ਪੈ ਗਈ ਫੇਰ ਵੀ ਕੱਖ ਗੁੱਲੀ ਡੰਡਾ ਮਰਨ ਕਨੀ ਰਹਿ ਜਾਂਦਾ, ਫਿਰ ਆਪਾਂ ਦਵਾਈਆਂ ਨੂੰ ਦੋਸ਼ ਦਿੰਦੇ ਹਾਂ, ਉਹਦੇ ਵਿੱਚ ਦਵਾਈ ਵਾਲੇ ਦਾ ਕੋਈ ਦੋਸ਼ ਨਹੀਂ ਹੁੰਦਾ ਹੈਗਾ। ਬਸ ਧੰਨਵਾਦ।